ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਸਾਰੇ ਟੀਮ ਮੈਂਬਰ, ਸਾਰੀ ਫੈਮਿਲੀ, ਆਂਢ ਗੁਆਂਢ ਸਾਰਾ ਠੀਕ ਠਾਕ ਆ। ਤੇ ਅੱਜ ਹੈਗਾ ਜੀ ਜੀਤਾਂ ਦਾ ਹੈਪੀ ਵਾਲਾ ਬਰਥਡੇ ਤੇ ਸਵੇਰੇ ਪੋਸਟਾਂ ਪਾਈਆਂ ਸੀਗੀਆਂ, ਬਹੁਤ ਭੈਣ ਭਰਾਵਾਂ ਨੇ ਵਿਸ਼ ਕੀਤਾ ਤੇ ਵਧਾਈਆਂ ਤੁਹਾਡੀਆਂ ਸਾਰਿਆਂ ਦੀਆਂ ਸਿਰ ਮੱਥੇ ਕਬੂਲ ਕਰਦੇ ਹਾਂ। ਤੇ ਸਵੇਰ ਦੀ ਵੀਡੀਓ ਵੀ ਬਣ ਰਹੀ ਸੀਗੀ, ਅਹ ਪਹਿਲਾਂ ਉਹਦੇ ਵਿੱਚ ਲੱਗੇ ਰਹੇ, ਫਿਰ ਬੱਚੇ ਵੀ ਸਕੂਲ ਗਏ ਸੀਗੇ ਤੇ ਹੁਣ ਬੱਚੇ ਸਕੂਲੋਂ ਆਏ ਆ, ਚਾਰ ਕੁ ਦਾ ਟਾਈਮ ਹੋ ਚੁੱਕਾ ਕ- ਤਕਰੀਬਨ ਤੇ ਵੀਡੀਓ ਬਣ ਕੇ ਕੰਪਲੀਟ ਹੋ ਚੁੱਕੀ, ਉਹ ਚਲੇ ਗਏ ਆਪੋ ਆਪਣੇ ਘਰਾਂ ਨੂੰ ਸਾਰੇ, ਸਾਰੀ ਟੀਮ। ਤੇ ਅਸੀਂ ਫਿਰ ਇਹ ਸਲਾਹ ਕੀਤੀ ਸਾਰੀ ਫੈਮਿਲੀ ਨੇ ਵੀ ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ, ਹਨਾ। ਤੇ ਨਾਲ ਚਾਚੀ ਜੀ ਨੂੰ ਕਹਿ ਲਿਆ, ਚਾਚੀ ਜੀ ਵੀ ਆ ਗਏ ਆ, ਇਹਨਾਂ ਦਾ ਵੀ ਸੀਨ ਹੈਗਾ ਸੀਗਾ ਅੱਜ। ਸਤਿ ਸ਼੍ਰੀ ਅਕਾਲ। ਤੇ ਆ ਜਾ ਜੀਤਾ ਤੂੰ ਵੀ, ਜੀਤਾ ਦੂਰ ਦੂਰ ਰਹਿਣ ਡਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੈਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਵਿਆਹ ਦੀਆਂ। ਨਹੀਂ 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 ਸੌਰੀ, ਇਹ ਹੈਪੀ ਬਰਥਡੇ ਦੀ ਆ।
ਮੇਰੇ ਵੱਲੋਂ ਵਿਆਹ ਦੀਆਂ ਨੀ,
ਤੇ ਨਿਆਣੇ ਤੁਸੀਂ ਵੀ ਦੱਸ ਦਿਓ, ਨਿਆਣੇ ਤੁਸੀਂ ਵੀ ਕਹਿ ਦਿਓ happy birthday.
ਮੇਰੇ ਵੱਲੋਂ ਬਹੁਤ ਬਹੁਤ thank you, ਬਹੁਤ ਬਹੁਤ thank you, thank you, thank you. ਇਹਨਾਂ ਤੇ ਵਿਚਾਰੀ ਨੇ ਮਨੇਰੇ ਬਾਰਾਂ ਵਜੇ ਕਹਿਤਾ ਸੀ ਰਾਤ।
ਹਾਂ, ਇਹਨੇ ਸਭ ਤੋਂ ਪਹਿਲਾਂ ਵਿਸ਼ ਕੀਤਾ ਸੀਗਾ ਭੈਣ ਭਰਾਵਾਂ ਦਾ।
ਹਾਂਜੀ, ਤੇ ਸਾਰਿਆਂ ਸਾਰਿਆਂ ਭੈਣ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ, ਸਾਰਿਆਂ ਨੇ ਮੈਨੂੰ ਵਿਸ਼ ਕੀਤਾ ਸਵੇਰ ਦਾ ਹੀ।
ਸਾਰਿਆਂ ਭੈਣ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ। ਨਹੀਂ, ਸਾਰਿਆਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਅਹ ਕਈਆਂ ਨੂੰ ਯਾਦ ਵੀ ਹੈਗਾ ਸੀ ਭੈਣ ਭਰਾਵਾਂ ਨੂੰ। ਤੇ ਚਲੋ ਅਹ ਤੁਹਾਡੀਆਂ ਸਾਰੀਆਂ ਵਧਾਈਆਂ ਵਿਸ਼ ਕਬੂਲ ਸਿਰ ਮੱਥੇ ਆ। ਤੇ ਹੁਣ ਚਲੋ ਚੱਲਦੇ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਰਾਜਾ ਰਾਮ ਸਾਹਿਬ ਸਾਡੇ ਲਾਗੇ ਹੀ ਆ ਅਹ ਹਰਚੋਵਾਲ, ਤੇ ਮੱਥਾ ਟੇਕ ਕੇ ਆਉਂਦੇ ਆ। ਫਿਰ ਘਰ ਆਣ ਕੇ ਕੁਛ ਨਾ ਕੁਛ ਬਣਾ ਲੂਗੀ ਇਹ। ਅੱਜ ਸਾਰਾ ਦਿਨ ਟਾਈਮ ਨਹੀਂ ਲੱਗਾ, ਵੀਡੀਓ ਵਿੱਚ ਬਿਜੀ ਰਹੇ ਆ।
ਅੱਜ ਵੈਸੇ ਸਲਾਹ ਤੇ ਬੜਾ ਕੁਛ ਬਣਾਉਂਦੀ ਸੀ। ਪਹਿਲਾਂ ਸਵੇਰੇ ਸੋਚਿਆ ਸੀ ਵੀ ਬੱਚੇ ਸਕੂਲ ਗਏ ਨੇ, ਬੱਚਿਆਂ ਦੇ ਆਉਂਦਿਆਂ ਨੂੰ ਮੈਂ ਚਣੇ ਧਰੇ ਸੀ ਵੀ ਚੱਲ ਨਾਲ ਸਮੋਸੇ ਬਣਾ ਲਾਂਗੇ।
ਹੂੰ
ਫਿਰ ਸਮੋਸਿਆਂ ਦੀ ਸਲਾਹ ਕੈਂਸਲ ਹੋ ਗਈ ਵੀ ਘੜੀ ਲੱਗ ਜਾਣੀ ਸੀ, ਵੀਡੀਓ ਬਣਦੀ ਸੀ। ਫਿਰ ਮੈਂ ਸੋਚਿਆ ਵੀ ਚਣਿਆਂ ਨਾਲ ਪੂਰੀਆਂ ਬਣਾ ਲਾਂਗੇ, ਹਨਾ, ਛੋਲੇ ਪੂਰੀਆਂ ਹੋ ਜਾਣਗੇ।
ਤੇ ਚਲੋ ਹੁਣ ਆਣ ਕੇ ਕਰ ਲੈਨੇ ਆ ਤਿਆਰੀ, ਤੇ ਬਾਕੀ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ।
ਤੇ ਹੁਣ ਵੇਹਨੇ ਆ ਕੀ ਕਰਦੇ ਆ।
ਤੇ ਸਵੇਰੇ ਬੱਚੇ ਚਲੇ ਗਏ, ਨਹੀਂ ਤੇ ਸਵੇਰੇ ਚਲੇ ਜਾਣਾ ਸੀ। ਅਹ ਤੇ ਚਲੋ ਚੱਲੀਏ ਫਿਰ, ਚਲੋ ਚੱਲੀਏ ਜੀ।
ਹਾਂਜੀ ਹਾਂਜੀ, ਚਲੋ।
ਉਹ ਚਾਚਾ ਜੀ ਰਹਿ ਚੱਲੇ ਆ, ਉਹਨਾਂ ਨੂੰ ਨਹੀਂ ਖੜਿਆ, ਇਹ ਰਹਿਣਗੇ ਘਰ। ਤੇ ਚਲੋ ਚੱਲੀਏ ਆਪਾਂ। ਚੰਗਾ ਚਾਚਾ, ਧਿਆਨ ਰੱਖਿਓ ਘਰ ਦਾ ਫਿਰ। ਬਾਏ, ਟਾਟਾ। ਲੈ ਆਵਾਂ, ਕੋਈ ਨਹੀਂ।
ਦੋ ਜਣੇ ਦੋ ਜਣੇ ਛੱਡ ਚੱਲਿਆ ਘਰ ਦੀ ਜ਼ਿੰਮੇਵਾਰੀ, ਇੱਕ ਇੱਧਰ ਮਿਸਤਰੀ ਆਪਣਾ ਤੇ ਇੱਕ ਇੱਧਰ
ਇੱਕ ਮਿਸਤਰੀ ਸਾਹਿਬ ਲੱਗੇ ਆ ਤੇ ਚਾਚਾ ਜੀ, ਤੁਸੀਂ ਇੱਥੇ ਕੰਧ ਤੇ ਰਹੋ।
ਕਿੱਲੇ ਨਾਲ ਦੀ ਕੰਧ ਤੋਂ।
ਆਹੋ, ਜੋ ਮਰਜ਼ੀ ਕਰੋ, ਤੁਹਾਡੇ ਘਰ ਹਵਾਲੇ ਕਰਤਾ ਅੱਜ ਅਸੀਂ। ਅਸੀਂ ਚੱਲੇ ਆ ਹੁਣ, ਚਲੋ ਚੱਲੀਏ।
ਆ ਇੱਥੇ ਆ ਹੁਣ।
ਤੁਸੀਂ ਵੀ ਆ ਜਾਓ ਨਾਲ ਹੀ। ਚਲੋ
ਉਹ ਕਿਰਦਾਰ ਇੰਨਾ ਨੀਵਾਂ ਹੋਵੇ ਜਾਂ ਉਸ ਕਿਰਦਾਰ ਦਾ ਅਕੀਦਾ ਇੰਨਾ ਨੀਵਾਂ ਹੋਵੇ ਕਿ ਉਹ ਆਪਣੇ ਆਪ ਨੂੰ ਤੇ ਆਪਣੇ ਅਸੂਲਾਂ ਨੂੰ।
ਚਲੋ ਚੱਲੀਏ ਜੀ।
ਤੇ ਉਸ ਨੂੰ ਲਾਉਂਦਾ।
ਸੁੰਦਰ ਸੇਤੀ ਬਾਤ ਕਰਾਈ।
ਔਰ ਸਾਧ ਸੰਗਤ ਜੀ, ਸਿੱਖਾਂ ਦੇ ਨਾਲ ਬੰਦਾ ਸਿੰਘ ਬਹਾਦਰ ਵਾਦ ਵਿਵਾਦ ਝਗੜਾ ਤੇ ਉਸ ਨੂੰ ਕਰਦਾ ਤੇ ਆਪਣੇ ਮੁਲਕ ਦੇ ਵਿੱਚੋਂ ਖਾਲਸੇ ਨੂੰ ਇਹ ਗੱਲ ਆਖਦਾ ਹੈ,
ਮੇਰਾ ਹੈ ਬਦਸ਼ਾਹੀ ਦਾ ਬਾਰ।
ਕਹਿੰਦਾ ਮੇਰਾ ਪਾਤਸ਼ਾਹ ਕਰਕੇ ਬੇਨਤੀਆਂ ਕੀਤੀਆਂ ਕਿ ਉਹਨਾਂ ਦਾ ਅਕਸ਼ ਜਿਹੜਾ ਹੈ ਉਹਨੂੰ ਕਿਵੇਂ ਵਿਗਾੜਿਆ ਜਾਵੇ ਤੇ ਲੋਕਾਂ ਦੇ ਮਨਾਂ ਅੰਦਰ ਬੰਦਾ ਸਿੰਘ ਬਹਾਦਰ ਜੀ ਦੇ ਪ੍ਰਤੀ ਨਫ਼ਰਤ ਵਾਲੀ ਭਾਵਨਾ ਕਿਸ ਪ੍ਰਕਾਰ ਪੈਦਾ ਕੀਤੀ ਜਾਵੇ। ਇਸ ਦੇ ਉੱਪਰ ਕੀ ਕੁਝ ਲੋਕਾਂ ਦੇ ਵੱਲੋਂ ਕੀਤਾ ਗਿਆ ਹੋਵੇ ਕਿ ਉਹਨਾਂ ਦਾ ਵੀ ਅਕਸ਼ ਵਿਗਾੜ ਕੇ, ਉਹਨਾਂ ਦੇ ਕਿਰਦਾਰ ਨੂੰ ਵੀ ਨੀਵਾਂ ਕਰ ਦਈਏ। ਉਹਨਾਂ ਨੂੰ ਮੰਨਣ ਵਾਲੇ ਲੋਕ ਜਿਹੜੇ ਹੈ ਇੱਕ ਹੱਦ ਤੱਕ ਚਲੇ ਜਾਣ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਨਫ਼ਰਤ ਕਰਨ ਲੱਗ ਪਏ। ਉਹਨਾਂ ਦੀ ਤਸਵੀਰ ਨੂੰ ਤਿਆਰ ਨਾ ਕਰਨ, ਉਹਨਾਂ ਦੇ ਜਿਹੜਾ ਕਿਰਦਾਰ ਹੈ ਉਹਦੇ ਨਾਲ ਕੋਈ ਨਾ ਆਸਥਾ ਨਾ ਰੱਖਣ ਤੇ ਕੋਈ ਸਿੱਖ ਹੀ ਨਾ ਕਵੇ ਕਿ ਮੈਂ ਬਾਬਾ ਬੰਦਾ ਸਿੰਘ ਬਹਾਦਰ ਵਰਗਾ ਬਣ ਜਾਣਾ। ਫਿਰ ਉਹਨਾਂ ਵਰਗਾ ਬਣਨਾ ਤਾਂ ਬਹੁਤ ਔਖਾ, ਉਹਨਾਂ ਦੇ ਪਾਏ ਹੋਏ ਨਕਸ਼ ਦੇ ਉੱਪਰ ਵੀ ਅਸੀਂ ਨਹੀਂ ਚੱਲ ਸਕਦੇ। ਪਰ ਸਾਧ ਸੰਗਤ ਜੀ, ਜੋ ਉਹਨਾਂ ਦੇ ਬਾਬਤ ਅਸੀਂ ਸੁਣਦੇ ਪੜ੍ਹਦੇ ਹਾਂ ਨਾ, ਆਪ
ਆ ਗੁਰਦੁਆਰਾ ਸਾਹਿਬ ਦੇ ਨਾਲ ਹੀ ਦੂਸਰੀ ਇਮਾਰਤ ਜਿਹੜੀ ਆ ਤਿਆਰ ਹੋ ਰਹੀ ਆ ਤੇ ਬਹੁਤ ਸੋਹਣਾ ਹਾਲ ਬਣ ਗਿਆ ਵਾ, ਬਹੁਤ ਖੁੱਲ੍ਹਾ ਵਾ। ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਾਲ ਬਣਿਆ ਬਹੁਤ ਵਧੀਆ।
ਉਸ ਦੀ ਚੱਲ ਤਾਂ ਬੰਦਾ ਸਿੰਘ ਬਹਾਦਰ ਜੀ ਆਪਣੇ ਚੇਲਿਆਂ ਕੋਲੋਂ ਸੁਣ ਕਰਕੇ ਬੜੇ ਹੀ ਭਾਵ ਦੇ ਨਾਲ ਕਹਿਣ ਲੱਗੇ।
ਖਿਲਾਫ ਨੂੰ ਬਗਾਵਤ ਨੂੰ ਤੰਗ ਕੀਤਾ ਹੋਇਆ, ਸਾਲਾਂ ਦਾ ਰਾਜ ਭਾਗ ਜਿਹਦਾ ਤਬਾਹ ਕਰਕੇ ਉਹਨੇ ਆਪਣਾ ਰਾਜ ਭਾਗ।
ਹੌਲੀ ਸ਼ਰਾਜ ਹੌਲੀ, ਸੜਕ ਤੇ ਨਹੀਂ ਜਾਣਾ। ਛੱਡ ਗਿਆ ਨੂੰ ਇਕੱਲੇ ਹੀ ਚਲ ਗਏ,
ਛੱਡ ਕੇ ਨਹੀਂ ਜਾਂਦਾ ਸਾਨੂੰ।
ਛੱਡ ਕੇ ਇਕੱਲੇ ਚਲ ਗਏ।
ਅੱਜ ਜੀਤਾਂ ਦਾ ਹੈਪੀ ਬਰਥਡੇ ਹੋਏ ਤੇ ਸੋਨੂੰ ਛੱਡ ਜੇ। ਕਦੀ ਵੀ ਨਾ।
ਨਾ ਆਪਾਂ ਬਾਜਵਾ ਛੱਡ ਗਏ।
ਹੋ ਗਏ ਦਰਸ਼ਨ ਦੀਦਾਰੇ ਗੁਰਦੁਆਰਾ ਸਾਹਿਬ ਦੇ। ਤੇ ਇੱਥੇ ਬੈਠ ਕੇ ਉਦੋਂ ਸੀਨ ਬਣਾਏ ਸੀਗੇ ਕਵਲ ਦੇ। ਉਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਰਾਜਾ ਰਾਮ ਸਾਹਿਬ ਹਰਚੋਵਾਲ। ਤੇ ਹੁਣ ਬਣਾਉਣੇ ਆ ਜੀਤਾਂ ਦੇ ਜਨਮ ਦਿਨ ਨੂੰ ਯਾਦਗਾਰ ਕੋਈ ਨਾ ਕੋਈ ਚੀਜ਼ ਖੜਦੇ ਆ, ਹਮੇਸ਼ਾ ਲੈ ਕੇ ਜਾਈਦਾ ਵਾ ਜਦੋਂ ਵੀ ਕੋਈ ਐਵੇਂ ਦਾ ਮੌਕਾ ਮਿਲਦਾ, ਯਾਦਗਾਰੀ ਰਹਿੰਦੀ ਹੈ। ਇਹਨੇ ਵੀ ਘਰ ਦੀ ਸਜਾਵਟ ਵਾਸਤੇ ਕੁਛ ਲੈਣਾ। ਕੀ ਪਸੰਦ ਆਇਆ?
ਇੱਕੋ ਚੀਜ਼ ਫਲਾਵਰ, ਨਕਲੀ ਵੀ ਤੇ ਅਸਲੀ ਵੀ, ਬਸ ਫਲਾਵਰ ਹੀ ਫਲਾਵਰ।
ਫਲਾਵਰ। ਘਰ ਵੀ ਫਲਾਵਰ ਤੇ ਬਾਹਰ ਵੀ।
ਮੈਂ ਉਹ ਜਿਹੜੀ ਸਾਈਡ ਤੇ ਆ ਨਾ, ਸਾਈਡ ਤੇ ਕੋਰਨਰ
ਵੱਡੇ ਫਲਾਵਰ ਹੈਗੇ।
ਹਾਂਜੀ, ਵੱਡੇ ਵੀ ਹੈਗੇ ਤੇ ਉਹ ਲੱਗੇ ਆ।
ਵੱਡੇ ਜਿਹੇ ਕੋਨੇ 'ਚ ਰੱਖੇ ਨੇ।
ਹੂੰ ਹਰੇਕ ਨੂੰ ਆਪੋ ਆਪਣੀ ਚੀਜ਼ਾਂ ਪਸੰਦ ਆ। ਉਹ ਪਤਾ ਨਹੀਂ ਕਿੱਧਰ ਦਾਅ ਲਾਉਣ ਡਿਆ ਹੁਣ। ਹਾਂਜੀ ਪ੍ਰਧਾਨ ਸਾਹਿਬ, ਕੀ ਪਸੰਦ ਆਇਆ? ਇਦਾਂ ਕਰਦੇ ਆ, ਆਪਾਂ ਕੱਪ ਲਾਏ ਨੇ ਚਾਹ ਪੀਣ ਵਾਲੇ, ਕੋਈ ਸਾਬਣ, ਕੋਈ ਤੇਲ, ਸ਼ੈਂਪੂ ਲੈ ਲਈਏ। ਸ਼ੈਂਪੂ ਸ਼ੈਂਪੂ ਕੀ ਕਰਨਾ ਆਂਦਾ ਇਹ? ਸ਼ੈਂਪੂ ਵੀ ਤੇਰੇ ਕੰਮ ਹੀ ਆਉਣਾ। ਕੀ ਪਸੰਦ ਆਇਆ ਫਿਰ?
ਟੈਟੂ ਲੈਣਾ ਕਹਿੰਦੀ ਮੋਟਾ ਟੈਟੂ ਆ।
ਨਹੀਂ ਨਹੀਂ ਫੋਟੋ।
ਚੀਨ ਚ ਪੱਕ ਦਵਾਂ।
ਸ਼ਾਮਾਂ ਗਈਆਂ ਪੈ ਤੇ ਹੁਣ ਚੱਲੀਏ। ਇਧਰ ਨਾ ਆਪਣਾ ਡਈਏ ਸਮਾਨ ਪਸੰਦ ਕਰਨਾ। ਕੀ ਪਸੰਦ?
ਆਹ ਲੈ ਲਿਆ ਪੱਤੀਆਂ ਜੀਆਂ, ਹਾਂ ਸੋਹਣੀ ਲੱਗਣੀ ਗ੍ਰੀਨਰੀ
ਬਸ ਠੀਕ ਆ।
ਆ ਨੀ ਰੱਖਿਆ ਜਾਊਗਾ ਉਹਦੇ ਵਿੱਚ।
ਜੀ ਹਨਾ, ਅੰਦਰ ਬਾਹਰ ਗ੍ਰੀਨਰੀ ਕਰ ਦੇਣੀ।
ਗ੍ਰੀਨਰੀ
ਆ ਵੀ ਸੋਹਣਾ ਲੱਗਣਾ।
ਉਹ ਰੱਖਣੇ ਆ ਅੱਗੇ।
ਨਹੀਂ, ਆਹ ਠੀਕ ਆ ਤੁਹਾਡਾ।
ਇਹ ਸੋਹਣਾ ਲੱਗਾ।
ਮੈਂ ਉਹ ਲੈ ਲਈ ਜਿਹੜਾ ਸਾਡਾ ਕੱਛੂ ਵਾਲਾ ਗਮਲਾ ਨਾ, ਉਹਦੇ ਵਿੱਚ ਉਹ ਬੂਟਾ ਸੁੱਕ ਗਿਆ ਵਾ ਤੇ ਉਹਦੇ ਵਿੱਚ ਨਕਲੀ ਰੱਖ ਦਿੰਨੇ ਆ ਹਨਾ।
ਚਲੋ ਨਕਲੀ ਲਾ ਲਓ। ਬਾਕੀ ਹੈ ਬੂਟੇ ਬੜੇ ਸੋਹਣੇ, ਪਰ ਹਾਈਟ ਛੋਟੀ ਇਹਨਾਂ ਦੀ।
ਫੁੱਲ ਦੇ ਕੋਈ ਵੀ ਨਹੀਂ ਛੱਡਣ ਨੂੰ ਜੀ ਕਰਨ ਡਿਆ, ਸਾਰੇ ਹੀ ਸੋਹਣੇ ਆ।
ਹੁਣ ਘਰ ਚੱਲੀਏ ਬਸ।
ਜੇ ਆਹ ਕੱਲਾ ਲੈ ਜਾਈਏ ਤੇ ਹੈ ਗਮਲਾ ਰਹਿਣ ਦੀ ਆ, ਇਹਨੂੰ ਏਦਾਂ ਕੱਛੂ ਦੇ ਵਿੱਚ ਰੱਖ ਦਾਂਗੇ ਨਾ ਦੋਹਰਾ ਕਰਕੇ।
ਇਹ ਵੀ ਸਹੀ ਆ।
ਰੱਖ ਲਿਓ ਭਰਾ।
ਨਹੀਂ ਸੋਹਣਾ ਲੱਗਣਾ, ਨਹੀਂ ਲੱਗੂਗਾ। ਸ਼ਰਾਜ ਕਿੱਥੇ ਆ?
ਮੈਂ ਆਪਣੇ ਵਾਸਤੇ ਵੀ ਕੋਲ ਲੈ ਲਈਏ, ਗੱਡੀ ਟੰਗਣ ਵਾਸਤੇ, ਸੈਂਟਰ ਵਾਸਤੇ ਨਹੀਂ ਕੋਈ ਚੀਜ਼ ਜਦੋਂ ਮਿਲਣ ਡਈ।
ਇੱਧਰ ਆ ਸ਼ਰਾਜ।
ਤੇ ਹੁਣ ਮੈਂ ਚੱਲ ਲੱਭਦੇ ਆ ਪੰਜਾਬ ਦਾ ਨਕਸ਼ਾ ਲੱਭਦੇ ਆ, ਉਹ ਮਿਲਦਾ ਨਹੀਂ ਹੈਗਾ ਇਕੱਲੇ ਪੰਜਾਬ ਦਾ ਹੈਗਾ।
ਪੱਕਾ ਪਾਉਣਾ।
ਹੂੰ ਬਹੁਤ ਟਾਈਮ ਤੇ ਲੱਭਦੇ ਸੀ, ਲੱਭ ਹੀ ਗਿਆ
ਕੀ
ਪੰਜਾਬ ਦਾ ਨਕਸ਼ਾ।
ਗੱਡੀ ਚਲਾਉਣੀ?
ਬਹੁਤ ਸੋਹਣਾ, ਜਿੱਦਾਂ ਦਾ ਚਾਹੀਦਾ ਉਦਾਂ ਦਾ ਮਿਲਿਆ। ਇੱਕ ਵੁੱਡ ਵੁੱਡ ਹੁੰਦਾ ਵਾ, ਰੰਗ ਚ ਹੁੰਦਾ ਇਦਾਂ ਦਾ। ਕੱਟਣ ਪੈਣਾ ਉਹ ਵੀ ਹੈਗਾ ਭਲਾ ਗੱਡੀ ਟੰਗਣ ਵਾਸਤੇ। ਜਿਹਦਾ ਮਿਲ ਗਿਆ ਜੀ।
ਹਾਂਜੀ, ਮਿਲ ਗਿਆ। ਵਾਓ, ਆਹ ਸੋਹਣਾ ਬਲੈਕ ਕਲਰ ਦਾ। ਹਾਂ, ਬੜੇ ਚਿਰ ਦੀ ਇਹਦੀ ਭਾਲ ਸੀ ਹਨਾ, ਇਦਾਂ ਦਾ ਮਿਲੇ।
ਹਾਂ, ਮਿਲਦਾ ਨਹੀਂ ਕਦੋਂ, ਪਰ ਅੱਜ ਫਾਈਨਲੀ ਮਿਲ ਹੀ ਗਿਆ।
ਨਹੀਂ ਖੁੱਲਾ ਤਾਂ ਨਹੀਂ ਪੁੱਤ। ਠੀਕ ਹੈ, ਕੀ ਆ ਕਿੰਨਾ ਵਧੀਆ। ਠੀਕ ਹੈ।
ਵਾਓ, ਇੱਕ ਤਾਂ ਜੜੀ ਹੈ, ਸਾਰੀ ਮੋਤੀਆਂ ਜੜੀ ਹੈ।
ਇੱਕ ਦੋ ਪੰਨਾ ਤੇ ਦਿਖਾਈ ਦਿਖਾਈ ਕਿਹੜਾ ਕਿਹੜਾ ਲਿਆ? ਇੱਕ ਚੀਜ਼ ਲਿਆਇਆ, ਇੱਕ ਆ ਸੋਹਣਾ
ਹਾਂ ਪਿੰਦਰ, ਆ ਲੱਗੇ ਤੋੜਨ। ਹਰ ਇੱਕ ਨੇ ਹਰ ਇੱਕ ਨੇ ਆਪੋ ਆਪਣੀ ਪਸੰਦ ਦੀ ਚੀਜ਼ ਲੈ ਲਈ।
ਆਈ ਤੇ
ਇਹਨੇ ਲੈ ਲਏ ਗਮਲੇ, ਇਹਨੇ ਲੈ ਲਿਆ ਵਾ ਪਿਸਤੌਲ, ਤੇ ਮੰਤ ਨੇ ਲੈ ਲਿਆ ਛੱਲੇ ਕਿੱਟ ਨੂੰ ਪਾਉਣ ਵਾਸਤੇ।
ਫਲਾਵਰ
ਉਹਨੇ ਕੜਾ ਲੈ ਲਿਆ, ਚਾਚੀ ਨੇ ਵਾਈਪਰ ਚੁੱਕ ਲਿਆ।
ਆ ਵੇਖਿਓ, ਆਹ ਡਿਜ਼ਾਈਨ ਆ
ਚਾਚੀ ਨੇ ਵਾਪਸ ਚੁੱਕ ਲਿਆ।
ਚੇਂਜ ਕਰ ਲਈ ਦੋਵੇਂ।
ਦੇਖ ਉੱਥੇ ਹੋਰ ਹੈਗਾ ਤੇ ਦੇਖਦਾ, ਚੇਂਜ ਕਰ ਲਓ।
ਇਹ ਲੈਣਾ ਵੈਸੇ ਉਦੋਂ ਹੀ ਜਦੋਂ ਗੱਡੀ ਲੈ ਕੇ ਆਏ ਸੀ ਨਾ ਇੱਥੇ ਗੁਰਦੁਆਰਾ ਸਾਹਿਬ, ਤੇ ਉਦੋਂ ਇਹ ਮਿਲਿਆ ਨਹੀਂ ਇਦਾਂ ਦਾ।
ਚਲੋ ਜੀ, ਪੰਜਾਬ ਆ ਸਾਰੇ ਜ਼ਿਲ੍ਹੇ ਘੁੰਮਣੇ ਆ ਜੀਤਾ, ਸਾਰੇ ਜ਼ਿਲ੍ਹੇ
ਹਾਂਜੀ, ਆਹੋ, ਤੇ ਬਸ ਵੇਖੀ ਜਾਵਾਂਗੇ ਤੇ ਘੁੰਮੀ ਜਾਵਾਂਗੇ।
ਗੁਰਦੁਆਰਾ ਸਾਹਿਬ ਜਾਣ, ਸਾਰਿਆਂ ਜਾਣਾ।